ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਮੈਂ ਕਰ ਰਹੀ ਸੀ ਬੈੱਡ ਸ਼ੀਟ ਚੇਂਜ। ਵੈਸੇ ਤਾਂ ਚੇਂਜ ਕਰਨ ਵਾਲੀ ਸੀ, ਗੰਦੀ ਸੀ, ਪਰ ਮੈਨੂੰ ਉਦੋਂ ਇੱਕ ਦਿਨ ਪਹਿਲਾਂ ਹੀ ਚੇਂਜ ਕਰਨੀ ਪੈ ਗਈ, because ਨਾ ਬੈੱਡ ਸ਼ੀਟ ਦੇ ਉੱਪਰ ਕੁਛ ਗਿਰ ਗਿਆ, ਇਸ ਕਰਕੇ ਮੈਨੂੰ ਅਚਾਨਚੱਕ ਚੇਂਜ ਕਰਨੀ ਪੈ ਗਈ। ਵੈਸੇ ਤਾਂ ਮੈਂ ਇੱਕ ਦਿਨ ਠਹਿਰ ਕੇ ਕਰਨੀ ਸੀ, ਬੈੱਡ ਸ਼ੀਟ ਚੇਂਜ ਕਰਨ ਵਾਲੀ ਹੋਈ ਪਈ ਸੀ। ਫਿਰ ਮੈਂ ਸੋਚਿਆ ਚਲੋ ਮੈਨੂੰ ਬਹਾਨਾ ਜਿਹਾ ਮਿਲ ਗਿਆ ਵੀ ਹੁਣ ਮੈਨੂੰ ਚੇਂਜ ਕਰਨੀ ਪਊ, ਬੈੱਡ ਸ਼ੀਟ ਉੱਪਰ ਕੁਛ ਗਿਰ ਗਿਆ, ਵੀ ਇੱਦਾਂ ਆਪਾਂ ਫਿਰ ਉਹ ਵਿਛਾ ਨਹੀਂ ਸਕਦੇ। ਇਸ ਕਰਕੇ ਮੈਂ ਕਰ ਰਹੀ ਹਾਂ ਬੈੱਡ ਸ਼ੀਟ ਚੇਂਜ। ਔਰ ਨਾ ਆਹ ਕੋਮ ਨਾਲ ਟੱਕ ਕਰਨੀ ਬੈੱਡ ਸ਼ੀਟ ਬਹੁਤ ਈਜ਼ੀ ਹੋ ਜਾਂਦੀ ਹੈ। ਜੇ ਆਪਾਂ ਬੈੱਡ ਸ਼ੀਟ ਟੱਕ ਕਰੀਏ ਫਿਰ ਤਾਂ ਅੱਛੀ ਤਰ੍ਹਾਂ ਟੱਕ ਕਰਦੇ ਇੱਕ ਵਾਰ, ਫਿਰ ਹਫ਼ਤਾ ਬੈੱਡ ਸ਼ੀਟ ਹਿਲਦੀ ਨਹੀਂ, ਬਿਲਕੁਲ ਨਹੀਂ ਨਿਕਲਦੀ ਹੈਗੀ ਵਿੱਚੋਂ। ਅਤੇ ਵੈਸੇ ਵੀ ਟੱਕ ਕਰੀ ਹੋਈ ਵਧੀਆ ਲੱਗਦੀ ਹੈਗੀ ਜੇ ਆਪਾਂ ਟੱਕ ਕਰਦੇ ਹਾਂ। ਜੇ ਬੈੱਡ ਤੁਹਾਡੇ ਹੋਰ ਟਾਈਪ ਦੇ ਨੇ, ਤੁਸੀਂ ਇੱਦਾਂ ਉੱਪਰ ਨੀਚੇ ਇੱਦਾਂ ਹੀ ਵਿਛਾ ਦਿੰਦੇ ਹੋ, ਫਿਰ ਅਲੱਗ ਗੱਲ ਆ। ਵੈਸੇ ਟੱਕ ਜੇ ਆਪਾਂ ਕਰੀਏ ਤਾਂ ਕੋਮ ਨਾਲ ਕਰੀਏ, ਬਹੁਤ ਅੱਛੀ ਤਰ੍ਹਾਂ ਟੱਕ ਹੋ ਜਾਂਦੀ, ਫਿਰ ਹਿਲਦੀ ਨਹੀਂ ਹੈਗੀ ਮੁੜ ਕੇ। 10 ਦਿਨ ਚਾਹੇ ਤੁਸੀਂ ਵਿਛਾਈ ਰੱਖੋ ਚਾਦਰ, ਚੱਕੋ ਨਾ, 10 ਦਿਨ ਵੀ ਨਹੀਂ ਚਾਦਰ ਹਿਲਦੀ।
ਮੈਂ ਨਾ ਅੱਜ ਸਵੇਰੇ ਆਪਣਾ ਡਰੈਸਿੰਗ ਟੇਬਲ, ਡਰੈਸਿੰਗ ਰੂਮ ਵਾਲਾ ਯੂਨਿਟ ਆਰਗੇਨਾਈਜ਼ ਕਰ ਰਹੀ ਸੀ। ਮੈਂ ਆਪਣਾ ਸਾਰਾ ਮੇਕਅਪ ਦਾ ਸਮਾਨ ਜੋ ਵੀ ਹੈਗਾ ਮੇਰੇ ਕੋਲ ਥੋੜ੍ਹਾ ਬਹੁਤਾ ਕੱਢਿਆ ਤੇ ਬੈੱਡ ਉੱਪਰ ਮੈਂ ਢੇਰੀ ਕਰਤੀਆਂ ਸਾਰੇ ਬਾਸਕਟਸ, ਹਨਾ, ਤੇ ਮੇਰੀ ਬੈੱਡ ਸ਼ੀਟ ਦੇ ਉੱਪਰ ਸੰਧੂਰ ਗਿਰ ਗਿਆ। ਪਾਊਡਰ ਜਿਹਾ ਤਾਂ ਪਾਊਡਰ ਵਾਲਾ ਸੀ, ਮੇਰਾ ਵਿਆਹ ਵੇਲੇ ਦਾ ਸੀ, ਮੈਂ ਤਾਂ ਕਦੇ ਖਰੀਦਿਆ ਨਹੀਂ, ਮੈਂ ਕਦੇ ਲਾਇਆ ਵੀ ਨਹੀਂ ਹੈਗਾ। ਤੇ ਬਸ ਇਹ ਪਾਊਡਰ ਜਿਹਾ ਮੈਂ ਚੱਕ ਤਾਂ ਦਿੱਤਾ ਕਾਗਜ਼ ਨਾਲ, ਪਰ ਮੈਨੂੰ ਐਂ ਉਤਰ ਜੇ। ਹੁਣ ਮੈਨੂੰ ਕੱਲਾ ਸਪੌਟ ਆਹ ਵਾਸ਼ ਕਰਦੀ ਹਾਂ, ਨਾ ਉਤਰੇ ਸਟੇਨ ਰਿਮੂਵਰ ਲਾਉਂਗੀ, ਉਸ ਤੋਂ ਬਾਅਦ ਵਾਸ਼ਿੰਗ ਮਸ਼ੀਨ 'ਚ ਪਾਉਂਗੀ। ਡਾਇਰੈਕਟ ਵਾਸ਼ਿੰਗ ਮਸ਼ੀਨ 'ਚ ਵੀ ਨਹੀਂ ਪਾਉਂਦੀ, ਦੇਖਦੇ ਉਤਾਰ ਕੇ ਉਤਰ ਜੂਗਾ। ਬਸ ਇੱਕ ਐਂ ਵੀ ਸੁੱਟ ਨਹੀਂ ਸਕਦੇ, ਉਹ ਸ਼ਗਨਾਂ ਵਾਲੀ ਚੀਜ਼ ਆ। ਬਸ ਐਂ ਮਨ 'ਚ ਵਹਿਮ ਆਉਂਦੀ, ਮੈਂ ਸੁੱਟਦਾ, ਮੈਂ ਲਾਉਂਦੀ ਤਾਂ ਹੈ ਨਹੀਂ ਗੀ। ਹੁਣ ਤੁਹਾਡੇ 'ਚੋਂ ਕੋਈ ਮੈਨੂੰ ਰਾਏ ਦੇ ਸਕਦਾ ਵੀ ਸੁੱਟਾਂ ਕਿ ਨਾ ਸੁੱਟਾਂ। ਮੈਂ ਕਦੇ ਲਾਇਆ ਨਹੀਂ, ਬਸ ਉਹ ਸ਼ਗਨਾਂ ਵੇਲੇ ਸੀਗਾ, ਵਿਆਹ ਵੇਲੇ ਹਨਾ, ਮੈਂ ਤਾਂ ਯੂਜ਼ ਹੀ ਨਹੀਂ ਕਰਿਆ ਉਦੋਂ ਦਾ, ਐਂ ਪਿਆ। ਬਸ ਸੁੱਟਣ ਦਾ ਮੈਨੂੰ ਐਂ ਲੱਗਦਾ ਸੁੱਟੂੰਗੀ ਤਾਂ ਅਪਸ਼ਗਨ ਜਿਹਾ ਹੋਊਗਾ। ਵਾਸ਼ ਕਰਕੇ ਦੇਖਦੇ ਹਾਂ, ਇਹਨੂੰ ਸਟੇਨ ਰਿਮੂਵਰ ਲਾਉਣੀ ਆ। ਪਹਿਲਾਂ ਸਟੇਨ ਰਿਮੂਵਰ ਹੀ ਲਾਦਾ, ਗਿੱਲਾ ਨਾ ਕਰਾਂ। ਕਈ ਵਾਰ ਆਪਾਂ ਪਾਣੀ ਲਾ ਦਿੰਦੇ, ਫਿਰ ਦਾਗ ਪੱਕ ਜਾਂਦਾ ਪਾਣੀ ਨਾਲ। ਸਟੇਨ ਰਿਮੂਵਰ ਲਗਾ ਕੇ ਮੈਂ 5 ਮਿੰਟ ਲਈ ਰੱਖਤਾ, ਔਰੇਂਜ ਕਲਰ ਦਾ ਬਣ ਗਿਆ। 5 ਮਿੰਟ ਇਹਨੂੰ ਪਏ ਰਹਿਣ ਦੇਣਾ, ਉਸ ਤੋਂ ਬਾਅਦ ਸਾਬਣ ਨਾਲ ਵਾਸ਼ ਕਰੂੰਗੀ। ਸਟੇਨ ਰਿਮੂਵਰ ਨਾਲ ਵੀ ਨਾ ਉਤਰਿਆ ਨਹੀਂ ਹੈਗਾ ਸਪੌਟ ਆਹ ਸੀਗਾ, ਪਤਾ ਨਹੀਂ ਮਸਲਦੇ ਮਸਲਦੇ ਐਂ ਦੋ ਹੋ ਗਿਆ ਵੀ ਮੈਂ ਇੱਦਾਂ ਕੱਪ ਫੜ ਲਿਆ ਇਹ। ਤੇ ਸਵੇਰੇ ਫੇਰ ਇੱਕ ਵਾਰ ਮਸ਼ੀਨ 'ਚ ਪਾਉਂਗੀ, ਜਦੋਂ ਸਟੇਨ ਰਿਮੂਵਰ ਲਗਾ ਦੂੰਗੀ, ਸ਼ਾਇਦ ਧੁੱਪੇ ਧਾਪੇ ਪਾ ਕੇ ਲਾਈਟ ਹੋ ਜਾਵੇ। ਵੈਸੇ ਕਾਫੀ ਫਰਕ ਪੈ ਗਿਆ ਪਹਿਲਾਂ ਨਾਲੋਂ, ਪਰ ਜੇ ਇੱਕ ਦੋ ਧੋਆਂ ਪੈ ਗਈਆਂ ਸਾਫ਼ ਹੋ ਜੂ, ਕੋਈ ਗੱਲ ਨਹੀਂ, ਐਡੀ ਕੋਈ ਟੈਨਸ਼ਨ ਦੀ ਗੱਲ ਨਹੀਂ। ਪਰ ਗਲਤੀ ਤੋਂ ਪਤਾ ਲੱਗ ਗਿਆ ਤੇ ਕੋਈ ਸਾਫ਼ ਸਫਾਈ ਕਰਨੀ ਆ। ਬੈੱਡ ਸ਼ੀਟ ਉੱਪਰ ਸਮਾਨ ਨਾ ਰੱਖੋ, ਸਿੱਧਾ ਅਖਬਾਰ ਵਿਛਾ ਲਓ ਜਾਂ ਪੁਰਾਣਾ ਕੱਪੜਾ ਵਿਛਾ ਲਓ, ਬਸ ਕੰਨਾਂ ਨੂੰ ਹੱਥ ਲੱਗ ਗਏ ਹੁਣ ਵੀ ਬੈੱਡ ਸ਼ੀਟ ਦੇ ਉੱਪਰ ਡਾਇਰੈਕਟ ਨਾ ਕੁਛ ਵੀ ਰੱਖੋ। ਇਹਨੂੰ ਮੈਂ ਇੱਥੇ ਹੀ ਰੱਖ ਦਿੰਦੀ ਹਾਂ ਤੇ ਸਵੇਰੇ ਕੱਪੜੇ ਪਾਉ ਨਾ ਮਸ਼ੀਨ ਵਿੱਚ ਤੇ ਉਦੋਂ ਸ਼ਾਇਦ ਲਾਈਟ ਹੋ ਜਾਏਗੀ। ਇੱਕ ਤੁਹਾਡੀ ਨਾ ਫੁੱਲੀ ਵਾਸ਼ਿੰਗ ਮਸ਼ੀਨ ਦੀ ਬਹੁਤ ਰਿਕੁਐਸਟ ਆ ਰਹੀ ਕਿ ਦੱਸੋ ਇਹ ਕਿਵੇਂ ਕਿਵੇਂ, ਬਹੁਤ ਵਧੀਆ ਮਸ਼ੀਨ ਆ। ਮੈਂ ਕਹਿੰਦੀ ਜੇ ਤੁਸੀਂ ਅਫੋਰਡ ਕਰ ਸਕਦੇ ਆ ਤਾਂ ਲੈ ਲਓ। ਬਹੁਤ ਸਾਰੇ ਫੰਕਸ਼ਨਸ ਨੇ, ਸਾਰੇ ਕੱਪੜੇ ਅਲੱਗ-ਅਲੱਗ ਤਰੀਕਿਆਂ ਨਾਲ ਧੋਂਦੇ ਨੇ। ਆਪਾਂ ਹੱਥ ਨਾਲ ਸਾਰੇ ਕੱਪੜੇ ਧੋਂਦੇ ਹਾਂ ਹਨਾ, ਜਿਹੜੇ ਬਹੁਤ ਜ਼ਿਆਦਾ ਡੈਲੀਕੇਟ ਹੁੰਦੇ ਨੇ, ਪਾਰਟੀ ਵੇਅਰ ਡਰੈਸਿਸ ਹੁੰਦੀਆਂ ਨੇ, ਬੱਚਿਆਂ ਦੇ ਹੁੰਦੇ ਨੇ, ਕੋਈ ਮਰੀਜ਼ ਦੇ ਕੱਪੜੇ ਹੁੰਦੇ ਨੇ, ਸਕਿਨ ਡਿਜ਼ੀਜ਼ ਵਾਲੇ ਦੇ ਕੱਪੜੇ ਹੁੰਦੇ ਨੇ, ਉਵੇਂ ਉਵੇਂ ਆਪਾਂ ਸਾਰੇ ਉਸ ਤਰੀਕਾ ਨਾਲ ਇਹਦੇ ਵਿੱਚ ਵਾਸ਼ ਕਰ ਸਕਦੇ ਹਾਂ। ਬਹੁਤ ਸਾਰੇ ਫੰਕਸ਼ਨ ਨੇ, ਪਾਣੀ ਦਾ ਟੈਂਪਰੇਚਰ ਇਹਦੇ ਵਿੱਚ ਸੈੱਟ ਹੋ ਜਾਂਦਾ ਗਾ।
ਜਿੰਨਾ ਆਪਾਂ ਨੂੰ ਕੋਸਾ, ਗਰਮ, ਠੰਡਾ ਪਾਣੀ ਚਾਹੀਦਾ, ਉਵੇਂ ਟੈਂਪਰੇਚਰ ਆਪਾਂ ਸੈੱਟ ਕਰ ਸਕਦੇ ਹਾਂ ਤੇ ਬਹੁਤ ਵਧੀਆ ਚੀਜ਼ ਹੈ। ਇਹਦੀ ਟੈਪ ਨਾਲ ਡਾਇਰੈਕਟ ਕਨੈਕਸ਼ਨ ਹੁੰਦਾ, ਟੈਪ ਨਾ ਆਪਾਂ ਖੋਲ੍ਹਣੀ ਆ, ਨਾ ਆਪਾਂ ਬੰਦ ਕਰਨੀ ਆ, ਕੁਝ ਨਹੀਂ ਕਰਨਾ। ਟੈਪ ਹਰ ਵਕਤ ਔਨ ਹੀ ਰਹਿੰਦੀ ਹੈ ਇਹਦੀ। ਮਸ਼ੀਨ ਨੇ ਆਪੇ ਪਾਣੀ ਲੈ ਲੈਣਾ, ਆਪੇ ਉਹ ਬੰਦ ਹੋ ਜਾਣੀ ਆ। ਤੇ ਫੰਕਸ਼ਨ ਸਾਰੇ ਬਹੁਤ ਵਧੀਆ ਨੇ, ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ ਕੀ ਕੀ ਫੰਕਸ਼ਨ, ਇੱਕ ਵਾਰ ਨਿਗਾਹ ਮਰਵਾ ਦਿੰਦੇ ਆਪਾਂ ਕੀ ਕੀ ਫੰਕਸ਼ਨ ਨੇ। ਬਾਕੀ ਸਾਰੇ ਮਸ਼ੀਨ ਥੋੜ੍ਹੇ ਥੋੜ੍ਹੇ ਡਿਫਰੈਂਟ ਹੁੰਦੇ ਨੇ, ਕਈ ਵਾਰ ਫੰਕਸ਼ਨ ਸੇਮ ਹੁੰਦੇ ਨੇ ਪਰ ਨਾਮ ਡਿਫਰੈਂਟ ਦਿੱਤਾ ਹੁੰਦਾ। ਕਈਆਂ ਦੇ ਫੰਕਸ਼ਨਸ ਕਿਸੇ 'ਚ ਦੋ ਚਾਰ ਵੱਧ ਹੁੰਦੇ ਨੇ, ਕਿਸੇ 'ਚ ਦੋ ਚਾਰ ਘੱਟ ਹੁੰਦੇ ਨੇ, ਐਂ ਹੋ ਸਕਦਾ। ਤੇ ਇਹਦੇ ਵਿੱਚ ਵੀ ਬਹੁਤ ਸਾਰੇ ਫੰਕਸ਼ਨ ਨੇ, ਮੈਂ ਤੁਹਾਨੂੰ ਦਿਖਾਉਣੀ ਆ।
ਆਹ ਦੇਖੋ, ਮਸ਼ੀਨ ਆਪਾਂ ਇੱਥੋਂ ਕਰ ਲੈਣੀ ਔਨ ਤੇ ਮਸ਼ੀਨ ਔਨ ਹੋ ਜੂਗੀ। ਮੈਂ ਹਮੇਸ਼ਾ ਡੇਲੀ ਦੇ ਕੱਪੜੇ ਲਈ ਮਿਕਸ ਡੇਲੀ ਵਾਲਾ ਫੰਕਸ਼ਨ ਯੂਜ਼ ਕਰ ਸਕਦੀ ਹੁੰਦੀ ਹਾਂ। ਇਹ ਕਾਟਨ ਦੇ ਕਲੋਥਸ ਨੇ, ਜੇ ਤੁਸੀਂ ਬਿਲਕੁਲ ਕਾਟਨ ਦੇ ਕਲੋਥਸ ਨੇ ਤਾਂ ਆਹ ਵਾਲੇ ਕਰ ਲਓ, ਜੇ ਮਿਕਸ ਨੇ ਆਹ ਵਾਲੇ ਕਰ ਲਓ, ਹਨਾ। ਬੇਬੀ ਵੇਅਰ ਬੱਚਿਆਂ ਦੇ, ਪਾਵਰ ਸਟੀਮ, ਜੇ ਤੁਸੀਂ ਸਟੀਮ ਯੂਜ਼ ਕਰਨੀ ਕੱਪੜੇ ਨਾਲ ਤਾਂ ਆਹ ਵਾਲੀ, ਰੀਫਰੈਸ਼ ਕਰਨੇ ਨੇ ਕੱਪੜੇ ਇਕੱਲੇ, cotton eco plus, cradle wash, ਜਿਵੇਂ ਜਿਹੜੇ ਕੱਪੜੇ ਆਪਾਂ ਬਹੁਤ ਪੋਲੇ ਪੋਲੇ ਹੱਥਾਂ ਨਾਲ ਧੋਂਦੇ ਹੁੰਦੇ ਆ, ਇਹ ਕ੍ਰੈਡਲ ਵਾਸ਼ 'ਚ ਧੋਤੇ ਜਾਂਦੇ ਆ। ਜਿਨ੍ਹਾਂ ਨੂੰ ਜ਼ਿਆਦਾ ਜ਼ੋਰ ਨਾ ਲੱਗੇ, ਮਸ਼ੀਨ ਜ਼ਿਆਦਾ ਘੁਮਾਵੇ ਨਾ ਤੇ ਬਹੁਤ ਹਲਕਾ ਹਲਕਾ ਜਿਹਾ ਹੱਥਾਂ ਵਾਂਗੂ ਮਸਲੇ, ਉਹ ਕ੍ਰੈਡਲ ਵਾਸ਼ 'ਤੇ ਹੁੰਦੇ ਨੇ। ਜਿਵੇਂ ਆਪਾਂ ਬੱਚਿਆਂ ਦਾ ਝੂਲਾ ਹੌਲੀ ਹੌਲੀ ਝੂਲ ਬੱਚੇ ਨੂੰ ਝੁਲਾਉਂਦੇ ਹਾਂ, ਉਵੇਂ ਕ੍ਰੈਡਲ ਵਾਸ਼ ਹੁੰਦਾ ਇਹ। ਐਕਸਪ੍ਰੈਸ 15, ਜਿਵੇਂ ਬਹੁਤ ਪੋਲੇ ਕਾਟਨ ਦੇ ਆਪਣੇ ਸੂਟ ਹੁੰਦੇ ਨੇ ਲਾ ਲਓ, ਹੈ ਨਾ, ਜਿੰਨਾ ਜ਼ਿਆਦਾ ਮੈਲ ਨਹੀਂ ਹੁੰਦੀ, ਸਿਰਫ ਥੋੜ੍ਹਾ ਥੋੜ੍ਹਾ ਕੁ ਝੱਲਣੇ ਨੇ, ਐਕਸਪ੍ਰੈਸ 15 'ਤੇ ਇਹਦਾ ਟਾਈਮ ਐਕਸਪ੍ਰੈਸ 15 ਮਿੰਟਸ 'ਤੇ ਧੋਤੇ ਜਾਂਦੇ ਨੇ। ਸਿੰਥੈਟਿਕ ਵਾਲੇ ਕੱਪੜੇ ਧੋਣੇ, ਬਲਕੀ ਧੋਣੇ ਨੇ, ਤੁਸੀਂ ਉਹ ਧੋਣੇ ਨੇ ਚਾਦਰਾਂ, ਖੇਸ, ਕੰਬਲ, ਕਰਟਨਸ, ਐਂਟੀ ਅਲਰਜਨ, ਜੇ ਕਿਸੇ ਮਰੀਜ਼ ਦੇ ਅਲਰਜੀ ਵਾਲੇ ਕੱਪੜੇ ਧੋਣੇ ਨੇ, ਕਿਸੇ ਸਕਿਨ ਡਿਜ਼ੀਜ਼ ਦਾ ਜਾਂ ਹੌਸਪੀਟਲ 'ਚੋਂ ਕੱਪੜੇ ਆਏ ਨੇ ਤਾਂ ਇਹਦੇ ਵਿੱਚ ਧੋ ਕੇ ਧੋਤੇ ਜਾ ਸਕਦੇ ਨੇ। ਵੂਲ ਸਰਦੀਆਂ ਵਾਲੇ ਕੱਪੜੇ, ਜੇ ਤੁਸੀਂ ਹੱਥ ਨਾਲ ਕੱਪੜੇ ਧੋ ਲਏ, ਬਸ ਉਹਦਾ ਪਾਣੀ ਝੱਲਣਾ, ਸਪਿਨ ਡਰਾਈ ਕਰਨੇ ਤਾਂ ਆਹ ਫੰਕਸ਼ਨ ਵੀ ਹੈਗਾ ਵੀ ਕੱਪੜੇ ਤੁਸੀਂ ਹੱਥ ਨਾਲ ਬਾਹਰ ਧੋ ਲਏ, ਫਿਰ ਤੁਸੀਂ ਸਿਰਫ ਇਹਦੇ ਵਿੱਚ ਰਿੰਸ ਕਰਨੇ ਨੇ, ਪਾਣੀ ਝੱਲੇ ਜਾਊਗਾ, ਸਾਬਣ ਵਾਲਾ ਪਾਣੀ ਨਿਕਲ ਜੂ, ਸਪਿਨ ਡਰਾਈ ਹੋ ਜਾਣਗੇ, ਉਹ ਫੰਕਸ਼ਨ ਵੀ ਆ। ਇਹ ਟੱਬ ਕਲੀਨ ਵਾਲਾ ਫੰਕਸ਼ਨ ਆ, ਜਿਸ ਦਿਨ ਮਸ਼ੀਨ ਦਾ ਆਪਾਂ ਟੱਬ ਕਲੀਨ ਕਰਨਾ ਹੁੰਦਾ ਡੀਸਕੇਲਰ ਪਾ ਕੇ, ਉਸ ਦਿਨ ਯੂਜ਼ ਹੁੰਦਾ ਹੁੰਦਾ। ਬਾਕੀ ਇੱਧਰ ਵੀ ਇਹਦੇ ਸੈਟਿੰਗਸ ਹੈਗੀਆਂ ਨੇ। ਤੁਸੀਂ ਆਹ ਆਪਸ਼ਨਸ ਨੇ, ਕਾਫੀ ਸਾਰੇ ਆਪਸ਼ਨ, ਆਹ ਸਾਰੇ ਆਪਸ਼ਨਸ ਇਹ 'ਚ ਆ ਜਾਂਦੀਆਂ ਨੇ। ਆਹ ਵਾਲੀਆਂ relay start, time saver, rinse hold, ਜੇ ਆਪਾਂ ਪਾਣੀ 'ਚ ਭਿਉਂ ਕੇ ਕੱਪੜੇ ਰੱਖਣੇ ਨੇ ਰਿੰਸ ਹੋਲਡ ਕਰ ਸਕਦੇ ਹਾਂ। ਐਕਸਟਰਾ ਰਿੰਸ ਕਰਨੇ ਤਾਂ ਆਹ ਵਾਲੇ, ਜੇ ਆਪਾਂ ਐਕਸਟਰਾ ਇੱਕ ਝੱਲਣੇ ਨੇ ਪਾਣੀ ਵਿੱਚ, ਐਕਸਟਰਾ ਰਿੰਸ ਕਰ ਸਕਦੇ ਹਾਂ। ਇਹ ਤੋਂ ਸਿਲੈਕਟ ਹੋ ਜਾਂਦਾ, ਆਹ ਵਾਲੇ ਫੰਕਸ਼ਨ ਸਿਲੈਕਟ ਹੋ ਜਾਂਦੇ ਨੇ। ਟੈਂਪਰੇਚਰ ਹੋ ਜਾਂਦਾ ਦੇਖੋ 20, 30, 40, ਉਦੋਂ ਵੱਧ ਵੱਧ ਕਿੰਨਾ ਮਰਜ਼ੀ ਤੁਸੀਂ ਕਰ ਲਓ। ਤੇ ਸਪਿਨ ਸਪੀਡ ਵੀ ਅਲੱਗ-ਅਲੱਗ ਹੈ, ਜੇ ਕੋਈ ਡੈਲੀਕੇਟ ਕੱਪੜੇ ਨੂੰ ਸਪਿਨ ਸਪੀਡ ਉਹਦੀ ਘਟਾ ਦਿਓ। ਵੈਸੇ ਆਪਣੇ ਆਪ ਹੀ ਮਸ਼ੀਨ ਟੈਂਪਰੇਚਰ ਪਾਣੀ ਦਾ ਸੈੱਟ ਕਰ ਲੈਂਦੀ ਹੁੰਦੀ ਆ, ਸਪੀਡ ਆਪਣੇ ਆਪ ਸੈੱਟ ਕਰ ਲੈਂਦੀ ਹੁੰਦੀ ਆ ਤੇ ਟਾਈਮਿੰਗ ਆਪਣੇ ਆਪ ਸੈੱਟ ਕਰ ਲੈਂਦੀ ਆ। ਤੇ ਇੱਧਰ ਕੇਜੀ ਦੇ ਹਿਸਾਬ ਨਾਲ ਵੀ ਕੱਪੜੇ ਆਉਂਦੇ ਨੇ, ਜਿਵੇਂ ਜਿਹੜੇ ਹੁਣ ਮੈਂ ਲਗਾਇਆ ਹੋਇਆ ਮਿਕਸ ਡੇਲੀ ਵਾਲਾ ਫੰਕਸ਼ਨ, ਇਹ ਤੇ 1000 RPM ਇਹਦੀ, 57 ਮਿੰਟਸ ਦਾ ਸਰਕਲ ਆ, 3.5 ਕਿਲੋ ਕੱਪੜੇ ਪਾ ਸਕਦੇ ਆ। ਸਾਰਾ ਕੁਝ ਆਪਣੇ ਆਪ ਡਿਸਪਲੇ ਹੋਣ ਲੱਗ ਜਾਂਦਾ, ਆਪਾਂ ਨੂੰ ਵੀ ਕੋਈ ਜ਼ਿਆਦਾ ਇਹਨਾਂ ਛੇੜਛਾੜ ਕਰਨ ਦੀ ਲੋੜ ਨਹੀਂ, ਪਰ ਫਿਰ ਵੀ ਤੁਸੀਂ ਆਪਣੀ ਮਰਜ਼ੀ ਅਕੋਰਡਿੰਗ ਕੋਈ ਟੈਂਪਰੇਚਰ, ਕੋਈ ਟਾਈਮਿੰਗ ਸੈੱਟ ਕਰਨਾ ਤੁਸੀਂ ਕਰ ਸਕਦੇ ਹੋ। ਟਾਈਮਿੰਗ ਇਹ ਮਸ਼ੀਨ ਦਾ ਆਪਣੇ ਆਪ ਹੀ ਲਓ, ਟਾਈਮਿੰਗ ਤੁਸੀਂ ਸੈੱਟ ਨਹੀਂ ਕਰ ਸਕਦੇ। ਅਲੱਗ-ਅਲੱਗ ਫੰਕਸ਼ਨਸ ਤੇ ਇਹਦਾ ਅਲੱਗ-ਅਲੱਗ ਟਾਈਮਿੰਗ, ਜਿਵੇਂ ਹੁਣ ਮਿਕਸ ਡੇਲੀ ਤੇ ਇਹਦਾ ਆ ਰਿਹਾ ਦੇਖੋ 57 ਮਿੰਟ ਆ ਰਿਹਾ।
ਤੇ ਹੁਣ ਮੈਂ ਇਹਦਾ ਕਰ ਦਾਂਗੀ ਜਿਵੇਂ ਅੱਗੇ ਕਾਟਨ ਤੇ। ਕਾਟਨ ਤੇ ਆ ਰਿਹਾ 2 ਘੰਟੇ 57 ਮਿੰਟ, 8 ਕਿਲੋ ਇਹਦਾ ਕੱਪੜੇ ਪਾ ਸਕਦੇ ਆ, 2 ਘੰਟੇ 57 ਮਿੰਟ ਟਾਈਮ ਆ, ਠੀਕ ਹੈ। ਅੱਗੇ ਬੇਬੀ ਵੇਅਰ, ਤੇ ਬੇਬੀ ਵੇਅਰ ਤੇ ਵੀ ਇਹਦਾ ਇੰਨਾ ਹੀ ਆ ਰਿਹਾ ਟਾਈਮ, 3 ਕਿਲੋ ਕੱਪੜੇ ਪਾ ਸਕਦੇ, 800 RPM, 2 ਘੰਟੇ 25 ਮਿੰਟ ਇਹਦਾ ਟਾਈਮਿੰਗ ਆ। ਸਭ ਤੇ ਅਲੱਗ-ਅਲੱਗ ਆ। ਜਿਵੇਂ ਤੁਸੀਂ ਕ੍ਰੈਡਲ ਵਾਸ਼ ਤੇ ਆ ਜਾਓ, ਆਹ ਕ੍ਰੈਡਲ ਵਾਸ਼ ਆ ਗਿਆ। ਕ੍ਰੈਡਲ ਵਾਸ਼ ਤੇ ਸਿਰਫ 2 ਕਿਲੋ ਕੱਪੜੇ ਪਾ ਸਕਾਂਗੇ, 400 RPM ਹੋਊਗੀ ਤੇ 38 ਮਿੰਟ, ਕਿਉਂਕਿ ਇਹ 'ਚ ਕੱਪੜੇ ਕ੍ਰੈਡਲ ਵਾਸ਼ ਹੋਣਗੇ, ਕੱਪੜੇ ਬਹੁਤ ਹਲਕੇ ਹਲਕੇ ਝੱਲੇ ਜਾਣਗੇ, ਤਾਂ ਕਰਕੇ ਇਹਦੀ RPM ਬਹੁਤ ਘੱਟ ਆ ਵੀ ਜ਼ਿਆਦਾ ਕੱਪੜਿਆਂ ਨੂੰ ਇਹ ਜ਼ਿਆਦਾ ਘਕਾਊਗੀ ਨਹੀਂ ਹੈਗੀ। ਤੇ 400 RPM ਇਹਦੀ। ਇਹ ਇੱਦਾਂ ਅਲੱਗ-ਅਲੱਗ ਟਾਈਮਿੰਗ ਹੁੰਦੀ ਹੈ। ਹੁਣ ਤੁਸੀਂ ਆ ਜਾਓ ਇੱਧਰ ਐਕਸਪ੍ਰੈਸ 15 ਤੇ। ਆ ਦੇਖੋ, ਅੱਜ ਮੈਂ ਐਕਸਪ੍ਰੈਸ 15 ਆ, ਇਹ ਸਿਰਫ 15 ਮਿੰਟਸ ਦਊਗੀ, 2 ਕਿਲੋ ਕੱਪੜੇ ਪਾ ਸਕਦੇ ਆ, 800 RPM ਇਹਦੀ, ਤੇ 15 ਮਿੰਟਾਂ ਵਿੱਚ ਹੀ ਇਹ ਕੱਪੜੇ ਵਾਸ਼ ਕਰੂਗੀ ਐਕਸਪ੍ਰੈਸ 15। ਸਾਰਿਆਂ ਵਾਸਤੇ ਅਲੱਗ-ਅਲੱਗ ਟਾਈਮਿੰਗ ਹੁੰਦੀ ਆ। ਸਿੰਥੈਟਿਕ ਵਾਸਤੇ ਅਲੱਗ ਹੋ ਗਈ ਆ ਦੇਖੋ, ਤੇ ਉਸ ਤੋਂ ਬਾਅਦ ਬਲਕੀ ਵਾਸਤੇ 1 ਘੰਟਾ 12 ਮਿੰਟ, ਐਂਟੀ ਅਲਰਜਨ ਵਾਸਤੇ 2 ਘੰਟੇ 12 ਮਿੰਟ, ਜ਼ਿਆਦਾ ਅੱਛੀ ਤਰ੍ਹਾਂ ਕਲੀਨ ਕਰੂ ਕੱਪੜਿਆਂ ਨੂੰ। ਤੇ ਵੂਲ ਵਾਸਤੇ ਸਿਰਫ 54 ਮਿੰਟ ਹੋਣਗੇ, ਤੇ ਰਿੰਜ਼ ਸਪਿਨ ਡਰਾਈ ਫੰਕਸ਼ਨ ਤੇ ਸਿਰਫ 16 ਮਿੰਟ ਨੇ। ਬਸ ਇਹ ਅਲੱਗ-ਅਲੱਗ ਆ, ਦੇਖੋ ਸਿਰਫ 16 ਮਿੰਟ ਆ ਗਏ ਰਿੰਜ਼ ਸਪਿਨ ਡਰਾਈ ਕਰਨਾ ਜੀ। ਇਸ ਤਰ੍ਹਾਂ ਅਲੱਗ-ਅਲੱਗ ਫੰਕਸ਼ਨਸ ਨੇ ਇਹਦੇ, ਕਾਫੀ ਫੰਕਸ਼ਨਸ ਆ ਜਾਂਦੇ ਨੇ। ਟੱਬ ਕਾਫੀ ਖੁੱਲ੍ਹਾ, 8 ਕਿਲੋ ਦੀ ਮਸ਼ੀਨ ਆ ਵਾਲੀ, ਇਹ ਆਹ ਵਾਲਾ ਮਾਡਲ ਹੈ।
ਇਹ 8 ਕਿਲੋ ਦੀ ਮਸ਼ੀਨ ਔਰ 1400 RPM ਹੈ ਇਹਦੀ।
ਬਾਕੀ ਇਸ ਤੋਂ ਬਾਅਦ ਹੁਣ ਨਵੇਂ ਮਾਡਲ ਹੋਰ ਆ ਗਏ ਹੋਣਗੇ ਇਹਨੂੰ, ਹੋ ਗਏ 3 ਸਾਲ ਹੋ ਜਾਣਗੇ ਇਸ ਵਾਰ ਲਈ ਇਹਨੂੰ। ਇਹ ਮਸ਼ੀਨ ਵੀ ਮੇਰੇ 3 ਸਾਲਾਂ ਤੋਂ ਬਹੁਤ ਵਧੀਆ ਚੱਲ ਰਹੀ ਹੈ। ਬਸ ਹੁਣ ਥੋੜ੍ਹੀ ਜਿਹੀ ਮੈਨੂੰ 2-4 ਵਾਰ ਡੋਰ ਲੌਕ ਦੇ ਇਹਦੀ ਪ੍ਰੋਬਲਮ ਆਈ ਆ। ਬਾਕੀ ਫੰਕਸ਼ਨ ਸਾਰੇ ਹੀ ਨੇ ਇਹਦੇ ਵਿੱਚ ਆਲਮੋਸਟ, ਜਿਹੜਾ ਆਪਾਂ ਘਰੇ ਯੂਜ਼ ਕਰਨੇ, ਇੰਨੇ ਤਾਂ ਮੈਂ ਸਾਰੇ ਯੂਜ਼ ਵੀ ਨਹੀਂ ਕਰਦੀ, ਇੰਨੇ ਫੰਕਸ਼ਨ ਤਾਂ ਯੂਜ਼ 'ਚ ਵੀ ਨਹੀਂ ਆਉਂਦੇ ਹੈਗੇ ਇਹ।
ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਤੁਸੀਂ ਸੈਮੀ 'ਚ ਕੱਪੜੇ ਕਿਵੇਂ ਝੰਜੋਲਦੇ ਹੋ, ਮੈਨੂੰ ਦੱਸੋ ਪਲੀਜ਼। ਸੌਰੀ, ਪਹਿਲਾਂ ਤਾਂ ਮੈਂ ਲੇਟ ਹੋ ਗਈ ਬਹੁਤ, ਤੁਸੀਂ ਮੈਨੂੰ 2-3 ਵਾਰ ਮੈਸੇਜ ਕਰਤਾ, ਵੈਰੀ ਸੌਰੀ। ਦੇਖੋ ਜੀ, ਉੱਧਰੋਂ ਟੱਬ ਵਿੱਚੋਂ ਕੱਪੜੇ ਕੱਢ ਕੇ ਡਰਾਇਰ ਵਿੱਚ ਪਾ ਲੈਣੇ। ਡਰਾਇਰ ਵਿੱਚ ਪਾਉਣ ਨਾਲ ਤਾਂ ਜਿਹੜਾ ਵਾਸ਼ਿੰਗ ਮਸ਼ੀਨ ਵਾਲਾ ਪਾਣੀ ਵਾਲਾ ਪੁਆਇੰਟ ਆ ਉਹ ਮੈਂ ਛੱਡ ਲਾਨੀ ਹੁੰਦੀ ਹਾਂ, ਨਾਲੇ ਮੈਂ ਉੱਪਰੋਂ ਇੱਕ ਐਕਸਟਰਾ ਟੈਪ ਵਾਲਾ ਪਾਣੀ ਛੱਡ ਦਿੰਦੀ ਹੁੰਦੀ ਹਾਂ, ਹੈ ਨਾ। ਦੋ ਪਾਸਿਓਂ ਪਾਣੀ ਛੱਡਿਆ ਜਾਂਦਾ। ਜੇ ਤੁਹਾਡੇ ਨੇੜੇ ਤੇੜੇ ਮੋਟਰ ਲੱਗੀ ਹੈ, ਮੋਟਰ ਦਾ ਪਾਣੀ ਜ਼ਿਆਦਾ ਹੁੰਦਾ, ਫਿਰ ਤਾਂ ਮੈਂ ਕਹਿੰਦੀ ਹਾਂ ਉਹੀ ਛੱਡ ਲਓ। ਫਿਰ ਇਹਨਾਂ ਨਾਲ ਕੀ ਹੁੰਦਾ, ਜਿਹੜਾ ਐਕਸਟਰਾ ਕੋਈ ਸਰਫ ਸਾਬਣ ਹੈਗਾ ਕੱਪੜੇ ਵਿੱਚ ਨਿਕਲ ਜਾਂਦਾ। ਇੱਦਾਂ ਕੱਪੜਿਆਂ ਨੂੰ ਮੈਂ ਚੱਕ ਚੱਕ ਹਿਲਾਈ ਜਾਂਦੀ ਹਾਂ, ਸਾਬਣ ਥੋੜ੍ਹੀ ਬਹੁਤ ਕੁਛ ਇੱਦਾਂ ਪਾਣੀ ਨਾਲ ਨਿਕਲ ਜਾਂਦੀ ਆ। ਅਤੇ ਉਸ ਤੋਂ ਬਾਅਦ ਇੱਕ ਪੁਆਇੰਟ ਪਾਣੀ ਵਾਲਾ ਬੰਦ ਕਰਕੇ ਮੈਂ ਜਿਹੜਾ ਮਸ਼ੀਨ ਵਾਲਾ ਪੁਆਇੰਟ ਸਿਰਫ ਉਹ ਮੈਂ ਖੁੱਲ੍ਹਾ ਰੱਖ ਦਿੰਦੀ ਹਾਂ। ਮਸ਼ੀਨ ਵਾਲਾ ਕਨੈਕਸ਼ਨ ਆ ਪਾਣੀ ਵਾਲਾ ਜਿਹੜਾ, ਉਹ ਖੁੱਲ੍ਹਾ ਰੱਖ ਦਿੰਦੀ। ਦੂਸਰੀ ਪਾਈਪ ਮੈਂ ਹਟਾਤੀ ਅਤੇ ਇਹਨੂੰ ਬੰਦ ਕਰ ਦਾਂਗੇ। ਥੋੜ੍ਹੀ ਦੇਰ ਪਾਣੀ ਨਾਲ ਸਪਿਨ ਕਰਾਂਗੇ, ਫਿਰ ਪਾਣੀ ਬੰਦ ਕਰ ਦਾਂਗੇ, ਫਿਰ ਇਕੱਲਾ ਡਰਾਇਰ ਹੀ ਚੱਲੂਗਾ। ਇਸ ਤਰੀਕੇ ਨਾਲ ਮੈਂ ਧੋਨੀ ਆ।
ਮੈਂ ਨਾ ਗੋਂਦ ਕਤੀਰਾ ਹਜੇ ਖੋਲ੍ਹਿਆ ਨਹੀਂ ਸੀ, ਹੁਣ ਖੋਲ੍ਹ ਕੇ ਬੋਟਲ ਵਿੱਚ ਪਾਉਣੀ। ਮੈਂ ਕਿਹਾ ਬੋਟਲ 'ਚ ਭਰ ਕੇ ਰੱਖ ਮੈਂ ਰਾਤ ਨੂੰ ਇਹਨੂੰ ਭਿਉਂਗੀ। ਮੈਨੂੰ ਕਾਫੀ ਸਾਰੇ ਤੁਸੀਂ ਆਈਡੀਆਸ ਦਿੱਤੇ, ਮੈਂ ਤੁਹਾਨੂੰ ਪੁੱਛਿਆ ਕਿ ਕਿਵੇਂ ਯੂਜ਼ ਕਰੀਦਾ। Thank you so much. YouTube ਦਾ ਇਹ ਫਾਇਦਾ ਹੋ ਜਾਂਦਾ, ਆਪਾਂ ਇੱਕ ਦੂਜੇ ਦੀ ਸਲਾਹ ਲੈ ਸਕਦੇ ਹਾਂ ਵੀ ਇਹ ਕਿਵੇਂ ਕਰੀਏ, ਹਨਾ। ਮੈਂ ਯੂਜ਼ ਨਹੀਂ ਕਰਿਆ ਗੋਂਦ ਕਤੀਰਾ ਕਦੇ ਵੀ ਅੱਜ ਤੱਕ, ਅਸੀਂ ਫਸਟ ਟਾਈਮ ਹੀ ਲੈ ਕੇ ਆਂਦਾ, ਨਾ ਮੈਂ ਕਦੇ ਮੰਮੀ ਨੂੰ ਦੇਖਿਆ ਯੂਜ਼ ਕਰਦੇ ਨੂੰ।
ਤੇ ਮੈਂ ਕਿਹਾ ਚਲੋ ਟਰਾਈ ਕਰਕੇ ਦੇਖਦੇ ਹਾਂ। ਇਹਦੇ ਹੈਲਥ ਬੈਨੀਫਿਟਸ ਬਹੁਤ ਨੇ, ਮੈਂ ਸਰਚ ਕਰਿਆ ਅੱਜ ਗੂਗਲ ਤੇ, ਬਹੁਤ ਹੈਲਥ ਬੈਨੀਫਿਟਸ, ਕਨਸਟੀਪੇਸ਼ਨ ਲਈ ਬਹੁਤ ਅੱਛਾ। ਮੈਨੂੰ ਹੁਣ ਵੀ ਕਨਸਟੀਪੇਸ਼ਨ ਦੀ ਪ੍ਰੋਬਲਮ ਕਦੇ ਕਦੇ ਹੋ ਜਾਂਦੀ, ਉਹਦੇ ਲਈ ਵੀ ਅੱਛਾ ਹੈ। ਫਾਈਬਰ ਹੁੰਦੀ ਹੈ ਕਹਿੰਦੇ, ਕੈਲਸ਼ੀਅਮ ਹੁੰਦਾ, ਆਪਣੀ ਡਾਈਜੈਸ਼ਨ ਲਈ ਅੱਛਾ, ਤੇ ਵੈਸੇ ਵੀ ਗਰਮੀ ਨਹੀਂ ਲੱਗਣ ਦਿੰਦਾ, ਹਨਾ। ਅੱਜ ਰਾਤ ਨੂੰ ਭਿਉਂਗੇ ਨਹੀਂ, ਪਰ ਇੱਥੇ ਰੱਖ ਦਾਂਗੇ, ਮੈਨੂੰ ਯਾਦ ਰਹੂਗਾ ਫਿਰ। ਤੇ ਬਾਕੀ ਦੇਖਦਾ ਯੂਜ਼ ਕਰਕੇ ਕਿਵੇਂ ਲੱਗਦਾ। ਕਾਫੀ ਸਾਰੇ ਭੈਣਾਂ ਨੇ ਕਮੈਂਟ ਕਰੇ ਵੀ ਅਸੀਂ ਨਿੰਬੂ ਪਾਣੀ 'ਚ ਪਾ ਕੇ ਪੀਂਦੇ ਹਾਂ, ਰੂਹ ਅਫਜ਼ੇ ਦੇ ਵਿੱਚ ਪਾ ਕੇ ਪੀਂਦੇ ਹਾਂ, ਦੁੱਧ ਵਿੱਚ ਪਾ ਕੇ ਪੀ ਲਓ, ਮਿੱਠਾ ਪਾ ਲਓ। Thank you so much ਸਾਰਿਆਂ ਦਾ ਇੰਨੀ ਵਧੀਆ ਵਧੀਆ ਸਲਾਹ ਦੇਣ ਲਈ। ਮੈਂ ਤੁਹਾਡੇ ਤੋਂ ਕੁਝ ਵੀ ਪੁੱਛਦੀ ਹਾਂ, ਬਹੁਤ ਵਧੀਆ ਸਲਾਹ ਦਿੰਦੇ ਹੋ। ਪ੍ਰੈਸ ਵਾਲੇ ਟੇਬਲ ਬਾਰੇ ਪੁੱਛਿਆ ਵੀ ਲੈਣਾ ਚਾਹੀਦਾ, ਨਾ ਲੈਣਾ ਚਾਹੀਦਾ, ਉਹ ਵੀ ਬਹੁਤ ਭੈਣਾਂ ਦਾ, ਇੱਕ ਦੋ ਨੇ ਕਿਹਾ ਸੀ ਹੈਗਾ ਸਾਡਾ ਖਰਾਬ ਨਹੀਂ ਹੋਇਆ, ਬਹੁਤ ਸਾਲਾਂ ਤੋਂ ਯੂਜ਼ ਕਰਦੇ ਹਾਂ। ਔਰ ਬਹੁਤ ਸਾਰੇ ਭੈਣਾਂ ਨੇ ਕਿਹਾ ਸੀ ਕਿ ਤੁਸੀਂ ਨਾ ਲਿਓ। ਔਰ ਅਸੀਂ ਦੇਖ ਕੇ ਜ਼ਰੂਰ ਆਏ ਸੀ ਮਾਨਸਾ, 4-5 ਦਿਨ ਹੋ ਗਏ, ਹੁਣੀ ਦੇਖ ਕੇ ਆਏ ਹਾਂ ਟੇਬਲ ਤੇ। ਦੋ ਤਰ੍ਹਾਂ ਦਿਖਾਏ ਸੀ ਉਹਨਾਂ ਨੇ, ਇੱਕ ਥੋੜਾ ਜਿਹਾ ਘੱਟ ਰੇਟ ਵਾਲਾ, ਇੱਕ ਜ਼ਿਆਦਾ ਰੇਟ ਵਾਲਾ। ਦੋਨੇ ਅਸੀਂ ਦੇਖੇ ਸੀ, ਪਰ ਉਹ ਦੋਨੇ ਇੱਦਾਂ ਹਿੱਲ ਰਹੇ ਸੀਗੇ, ਬੈਲੈਂਸ ਨਹੀਂ ਬਣ ਰਿਹਾ ਸੀਗਾ ਉਹਨਾਂ ਦਾ। ਫਿਰ ਦਵਿੰਦਰ ਨੂੰ ਵੀ ਅੱਛੇ ਨਹੀਂ ਲੱਗੇ। ਫਿਰ ਮੈਂ ਕਿਹਾ ਨਹੀਂ, ਇਹ 'ਤੇ ਵੀ ਪੈਸੇ ਲਾਣੇ ਵਰਥ ਨਹੀਂ ਹੈਗੇ ਗੇ। ਜੋ ਇੱਦਾਂ ਹੀ ਹਿੱਲ ਰਿਹਾ, ਪੈਸੇ ਲੈ ਕੇ ਵੀ ਚੀਜ਼ ਆਪਾਂ ਇੱਦਾਂ ਹੀ, ਉਹਦਾ ਕੋਈ ਬੈਲੈਂਸ ਹੀ ਨਹੀਂ ਹੈ ਨਾ, ਉਹਦਾ ਕੋਈ ਤੁੱਕ ਨਹੀਂ ਬਣਦਾ ਲੈਣ ਦਾ। Thank you so much, ਤੁਸੀਂ ਬਹੁਤ ਬਹੁਤ ਵਧੀਆ ਸਲਾਹ ਦਿੰਦੇ ਹੋ ਜਦੋਂ ਮੈਂ ਤੁਹਾਨੂੰ ਕੁਝ ਪੁੱਛਦੀ ਹਾਂ ਤੇ ਵਧੀਆ ਲੱਗਦਾ ਹਨਾ। ਆਪਾਂ ਇੱਕ ਦੂਜੇ ਦੀ ਸਲਾਹ ਨਾਲ ਕੋਈ ਵੀ ਚੀਜ਼ ਬਾਰੇ ਆਪਾਂ ਜਾਣਕਾਰੀ ਲੈ ਸਕਦੇ ਜੋ ਆਪਾਂ ਨੂੰ ਨਹੀਂ ਪਤਾ ਹੈ।
ਫੁੱਲੀ ਮਸ਼ੀਨ ਬਾਰੇ ਮੇਰੇ ਕੋਲ ਕਾਫੀ ਤੁਹਾਡੇ ਕੁਐਸਚਨਸ ਆ ਰਹੇ ਸੀ ਕਿ ਤੁਸੀਂ ਇਹਦੀ ਵੀਡੀਓ ਬਣਾਓ, ਦੱਸੋ ਵੀ ਅਸੀਂ ਵੀ ਲੈਣਾ ਚਾਹੁੰਦੇ ਹਾਂ ਨਾ ਕਿਵੇਂ। ਮੈਂ ਤੁਹਾਨੂੰ ਸ਼ੇਅਰ ਕੀਤੀ ਹੈ ਵੀਡੀਓ। ਬਹੁਤ ਅੱਛੀ ਚੀਜ਼ ਹੈ, ਮੈਂ ਕਹਿੰਦੀ ਲੈ ਲਓ। ਬਹੁਤ ਸਾਰੇ ਫੰਕਸ਼ਨਸ ਆਪਾਂ ਨੂੰ ਇਹਦੇ ਵਿੱਚ ਮਿਲ ਜਾਂਦੇ ਨੇ। ਮੇਰਾ ਫੇਵਰੇਟ ਫੰਕਸ਼ਨ ਹੈਗਾ ਡਿਲੇ ਸਟਾਰਟ, ਜਿਹੜਾ ਕਿ ਰਾਤ ਨੂੰ ਕੱਪੜੇ ਪਾ ਕੇ ਟਾਈਮਰ ਲਾ ਦਿੰਦੇ, ਸਵੇਰੇ ਉੱਠੋ ਕੱਪੜੇ ਧੋਤੇ ਹੁੰਦੇ ਨੇ। ਆਪਾਂ ਕਿਤੇ ਜਾਣਾ ਆਉਣਾ, ਉਸ ਹਿਸਾਬ ਨਾਲ ਵੀ ਆਪਾਂ ਟਾਈਮ ਲਗਾ ਸਕਦੇ ਹਾਂ ਹਨਾ। ਜੇ ਆਪਾਂ ਕਿਤੇ ਜਾਣਾ, ਆਪਾਂ ਸੋਚਦੇ ਵੀ ਆ ਕੇ ਕੱਪੜੇ ਸੁੱਕਣੇ ਪਾ ਦਾਂਗੇ, ਆਪਣੇ ਆਉਂਦਿਆਂ ਨੂੰ ਧੋਤੇ ਹੋਣ, ਤਾਂ ਤੁਸੀਂ ਟਾਈਮਰ ਲਾ ਕੇ ਚੱਲ ਜਾਓ, ਤੁਹਾਡੇ ਆਉਂਦਿਆਂ ਨੂੰ ਕੱਪੜੇ ਧੋਤੇ ਹੋਣਗੇ। ਮੇਰਾ ਇਹ ਸਭ ਤੋਂ ਫੇਵਰੇਟ ਫੰਕਸ਼ਨ ਹੈ ਮਸ਼ੀਨ ਵਿੱਚ। ਤੇ ਇੱਕ ਦੋ ਗੱਲਾਂ ਦਾ ਹੋਰ ਆਪਾਂ ਧਿਆਨ ਰੱਖਣਾ ਹੁੰਦਾ ਆਪਾਂ ਵੀ ਪਾਣੀ, ਟੈਂਕੀ ਪਾਣੀ ਵਾਲੀ ਖਤਮ ਨਾ ਹੋਵੇ ਕਦੇ ਵੀ, ਹੈ ਨਾ। ਤੁਸੀਂ ਮਸ਼ੀਨ ਜੋ ਚਲਾਓ, ਚੈੱਕ ਕਰ ਲਓ ਵੀ ਟੈਂਕੀ 'ਚ ਥੋੜ੍ਹਾ ਪਾਣੀ ਹੋਵੇ, ਇਹ ਨਾ ਹੋਵੇ ਕੱਪੜੇ ਧੋਤੇ ਆ ਰਹੇ ਨੇ, ਇਨ ਬਿਟਵੀਨ ਪਾਣੀ ਖਤਮ ਹੋ ਜੇ। ਟੈਪ ਹਮੇਸ਼ਾ ਔਨ ਰੱਖੋ ਤੇ ਟੱਬ ਕਦੇ ਵੀ ਫੁੱਲ ਨਾ ਭਰੋ, ਹਮੇਸ਼ਾ ਤਿੰਨ ਹਿੱਸੇ ਟੱਬ ਦੇ ਭਰੋ, ਚੌਥਾ ਹਿੱਸਾ ਖਾਲੀ ਰੱਖੋ, ਬਿਲਕੁਲ ਥੁੰਨ ਥੁੰਨ ਕੱਪੜੇ ਭਰੋ ਇਹਦੇ ਵਿੱਚ। ਤੇ ਇਹ ਜਦੋਂ ਮਸ਼ੀਨ ਲੈਣ ਤੋਂ ਪਹਿਲਾਂ ਮੇਰੇ ਮਨ 'ਚ ਵੀ ਡਾਊਟ ਸੀ, ਮੇਬੀ ਤੁਹਾਡੇ ਮਨ 'ਚ ਵੀ ਹੋਵੇ, ਤਾਂ ਹੀ ਤੁਸੀਂ ਪੁੱਛ ਰਹੇ ਹੋ, ਹਨਾ। ਕਈ ਵਾਰ ਆਪਾਂ ਨੂੰ ਐਂ ਹੁੰਦਾ ਇਹ ਮਸ਼ੀਨ ਵਿੱਚ ਹੀ ਕੱਪੜੇ ਧੋਂਦੀ ਆ, ਵਿੱਚ ਹੀ ਝੰਜੋਲਦੀ ਆ, ਸਾਬਣ ਸਰਫ ਵਿੱਚ ਹੀ ਕੱਢਦੀ, ਵਿੱਚ ਹੀ ਸੁਕਾ ਦਿੰਦੀ ਆ, ਪਤਾ ਨਹੀਂ ਕੀ ਨਖੇਰਦੀ ਹੋਊ ਕੱਪੜੇ। ਮੈਨੂੰ ਵੀ ਐਂ ਲੱਗਦਾ ਵੀ ਇੱਕ ਮਸ਼ੀਨ ਇਹ ਕੀ ਨਖੇਰਦੀ ਹੋਊ ਕੱਪੜੇ, ਕਿਉਂਕਿ ਜੇ ਆਪਾਂ ਪਹਿਲਾਂ ਹੱਥ ਨਾਲ ਧੋਂਦੇ ਹੁੰਦੇ ਸੀ, ਫਿਰ ਆਪਾਂ ਸੈਮੀ ਮਸ਼ੀਨ ਧੋਣ ਲੱਗ ਗਏ, ਤਾਂ ਆਪਾਂ ਨੂੰ ਸਬਰ ਜਿਹਾ ਨਹੀਂ ਆਉਂਦਾ, ਆਪਾਂ ਨੂੰ ਐਂ ਲੱਗਦਾ ਪਤਾ ਨਹੀਂ ਕਿਵੇਂ ਵਿੱਚ ਧੋਂਦੇ ਹੋਊ ਕੱਪੜੇ। ਪਰ ਬਹੁਤ ਵਧੀਆ ਕੱਪੜੇ ਧੋਂਦੇ ਨੇ। ਮੈਂ ਕੱਪੜੇ ਕੱਢ ਕੱਢ ਕੇ ਮਸ਼ੀਨ ਵਿੱਚੋਂ, ਉਦੋਂ ਬਾਅਦ ਮੈਂ ਪਾਣੀ 'ਚ ਵੀ ਡਬੋ ਡਬੋ ਦੇਖੇ ਨੇ, ਸਰਫ ਸਾਬਣ ਨਹੀਂ ਨਿਕਲਦਾ, ਸਾਰਾ ਸਾਬਣ ਸਰਫ ਮਸ਼ੀਨ ਕੱਢ ਦਿੰਦੀ ਆ। ਮਨ 'ਚ ਇਹ ਡਾਊਟ ਨਾ ਰੱਖੋ ਕਿ ਇਹ ਕੱਪੜੇ ਅੱਛੀ ਤਰ੍ਹਾਂ ਨਹੀਂ ਧੋਂਦੀ। ਹਾਂ, ਜੇ ਖੇਤ ਬੰਨੇ ਵਾਲੇ ਕੱਪੜੇ ਨੇ, ਬਹੁਤ ਜ਼ਿਆਦਾ ਗੰਦੇ ਨੇ, ਕਾਲਸ ਲੱਗੀ ਹੋਈ ਹੈ, ਬਹੁਤ ਜ਼ਿਆਦਾ ਮੈਲ ਆ, ਫਿਰ ਇਹ ਨਹੀਂ ਨਿਖੇਰਦੀ। ਉਹ ਆਮ ਜੇ ਆਪਣੇ ਡੇਲੀ ਰੂਟੀਨ ਵਾਲੇ ਕੱਪੜੇ ਨੇ ਤਾਂ ਬਹੁਤ ਵਧੀਆ ਸਾਫ਼ ਹੋ ਜਾਂਦੇ ਨੇ। ਬਾਕੀ ਕਾਲਰਾਂ ਕਫਾਂ 'ਤੇ ਤੁਸੀਂ ਸਟੇਨ ਰਿਮੂਵਰ ਲਗਾ ਕੇ ਵਿੱਚ ਪਾ ਸਕਦੇ ਹੋ। ਜੇ ਆਪਾਂ ਨੂੰ ਡਾਊਟ ਆ ਵੀ ਕਾਲਰ ਕਫ ਨਿਖਰਦੇ ਨਹੀਂ, ਉਹ ਸਟੇਨ ਰਿਮੂਵਰ ਲਗਾ ਕੇ ਵਿੱਚ ਪਾ ਦਿਓ, ਬਹੁਤ ਸੋਹਣੇ ਕੱਪੜੇ ਨਿਖੇਰਦੇ, ਬਹੁਤ ਸੁੱਖ ਆ ਮਸ਼ੀਨ ਦਾ।
ਜ਼ਰੂਰ ਲਓ ਤੁਸੀਂ। ਬਾਕੀ ਇਹਦੇ service time to time company ਵਾਲੇ ਕਰਦੇ ਨੇ, ਉਹ ਤੁਹਾਨੂੰ ਸਾਰਾ ਦੱਸ ਕੇ ਜਾਣਗੇ, ਇੰਸਟਾਲ ਜੋ ਕਰਕੇ ਜਾਣਗੇ ਉਹ ਤੁਹਾਨੂੰ ਸਾਰੇ ਫੰਕਸ਼ਨ ਸਮਝਾ ਕੇ ਜਾਣਗੇ। ਪਰ ਫਿਰ ਵੀ ਜੇ ਸਰਵਿਸ ਕਰਨ ਆਉਂਦੇ ਨੇ ਘਰੇ ਤਾਂ ਤੁਸੀਂ ਦੁਬਾਰੇ ਉਹਨਾਂ ਤੋਂ ਕੋਈ ਫੰਕਸ਼ਨ ਪੁੱਛ ਸਕਦੇ ਹੋ। ਬਾਕੀ ਗਾਈਡ ਬੁੱਕ ਮਸ਼ੀਨ ਦੀ ਦਿੱਤੀ ਹੁੰਦੀ, ਉਹਦੇ ਵਿੱਚ ਇੱਕ ਇੱਕ ਫੰਕਸ਼ਨ ਮੈਂਸ਼ਨ ਹੁੰਦਾ, ਉਹ ਤੁਸੀਂ ਕੱਢ ਕੇ ਦੇਖ ਸਕਦੇ ਹੋ। ਉਸ ਤੋਂ ਇਲਾਵਾ ਜੇ ਹੈਲਪ ਲੈਣੀ ਹੈ, YouTube videos ਹੈਗੀਆਂ ਨੇ, ਸਰਚ ਕੋਈ ਵੀ ਫੰਕਸ਼ਨ ਤੁਸੀਂ ਸਰਚ ਕਰ ਸਕਦੇ ਹੋ। I hope so ਮੈਂ ਤੁਹਾਨੂੰ ਆਪਦੇ ਵੱਲੋਂ ਸਾਰਾ ਕੁਝ ਕਲੀਅਰ ਕਰਤਾ ਹੋਊਗਾ। ਚਲੋ ਜੀ, ਇਸ ਮੇਰੀ ਅੱਜ ਦੀ ਵੀਡੀਓ ਦੇਖਣ ਲਈ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।